ਜੈਤੋ ਦੇ ਵਿੱਚ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਉਹਨਾਂ ਨੂੰ ਪੁਲਿਸ ਦਾ ਵੀ ਕੋਈ ਖੌਫ ਨਹੀਂ ਹੈ। ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਕਿ ਬੀਤੀ ਰਾਤ ਚੋਰਾਂ ਵੱਲੋਂ ਮੁਕਤਸਰ ਸਾਹਿਬ ਰੋਡ ਤੇ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਚੋਰ ਗੱਲੇ ਦੇ ਵਿੱਚ ਪਈ ਨਕਦੀ ਅਤੇ ਸੀਸੀਟੀਵੀ ਡੀਵੀਆਰ ਲੈ ਕੇ ਵੀ ਰਫੂ ਚੱਕਰ ਹੋ ਗਏ। ਸੋ ਜੈਤੋ ਦੇ ਵਿੱਚ ਚੋਰੀਆਂ ਹੋਣ ਦਾ ਅਜਿਹਾ ਹੀ ਕੋਈ ਪਹਿਲਾ ਮਾਮਲਾ ਨਹੀਂ ਹੈ। ਪਿਛਲੇ ਕੁਝ ਦਿਨ ਪਹਿਲਾਂ ਚੈਨਾ ਬਾਜ਼ਾਰ ਦੀਆਂ ਦੁਕਾਨਾਂ ਨੂੰ ਵੀ ਇਸ ਤਰ੍ਹਾਂ ਦਾ ਨਿਸ਼ਾਨਾ ਬਣਾਇਆ ਗਿਆ ਸੀ, ਜਿਸ ਨੂੰ ਲੈ ਕੇ ਸ਼ਹਿਰ ਵਾਸੀਆਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਸੋ ਇਸ ਤੋਂ ਇਲਾਵਾ ਸ਼ਹਿਰ ਵਾਸੀਆਂ ਨੇ ਕਿਹਾ ਕਿ ਜੈਤੋ ਦੇ ਲੋਕ ਦਿਨ ਵੇਲੇ ਸੁਰੱਖਿਅਤ ਨਹੀਂ ਹਨ, ਤਾਂ ਰਾਤ ਸਮੇਂ ਕੀ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਸ ਨੂੰ ਲੈ ਕੇ ਸ਼ਹਿਰ ਵਾਸੀਆਂ ਦੇ ਵਿੱਚ ਕਾਫੀ ਰੋਸ ਵੀ ਪਾਇਆ ਜਾ ਰਿਹਾ ਹੈ। ਸੋ ਜੈਤੋ 'ਚ ਚੋਰਾਂ ਦੇ ਹੌਸਲੇ ਬੁਲੰਦ ਨੇ, ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਗੱਲੇ 'ਚ ਪਈ ਨਕਦੀ ਅਤੇ ਸੀਸੀਟੀਵੀ ਡੀਵੀਆਰ ਵੀ ਲੈ ਕੇ ਚੋਰ ਰਫੂ ਚੱਕਰ ਹੋ ਗਏ। ਜਿਹੜੇ ਸ਼ਹਿਰ ਵਾਸੀ ਨੇ ਉਹਨਾਂ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਹੈ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ India News Punjab. ਜੈਤੋ ਦੇ ਵਿੱਚ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹਨ ਕਿ ਉਹਨਾਂ ਨੂੰ ਕੋਈ ਪੁਲਿਸ ਦਾ ਵੀ ਖੌਫ ਨਹੀਂ ਹੈ। ਬੀਤੀ ਰਾਤ ਜਿਹੜਾ ਹੈਗਾ ਚੋਰਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਵੀ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਇਸੇ ਤਰ੍ਹਾਂ ਹੀ ਜਿਹੜਾ ਹੈਗਾ ਪਹਿਲਾਂ ਵੀ ਜਿਹੜਾ ਹੈਗਾ ਅ, ਕਈ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ ਵੀ ਲੋਕਾਂ ਕੀ ਕਹਿਣਾ ਚਾਹੁੰਦੇ ਹੈਗੇ।
ਰਾਤੀ ਦਾ ਜੀ ਅਸੀਂ ਹੁਣ ਸੁਬਾਹ ਆਏ ਸੀਗੇ, ਨਾਲ ਵਾਲੇ ਗੁਆਂਢੀ ਕਹਿੰਦੇ ਸਾਡਾ ਡੀਵੀਆਰ ਚੱਕ ਕੇ ਲੈ ਗਏ।
ਹੂੰ
ਫਿਰ ਅਸੀਂ ਛੇਤੀ ਆਪਦਾ ਸ਼ਟਰ ਖੋਲ੍ਹਿਆ ਤੇ ਸਾਡਾ ਵੀ ਦੇਖਿਆ ਵੀ ਨੁਕਸਾਨ ਵਾਹਵਾ ਹੋ ਗਿਆ।
ਜੀ ਹੂੰ
ਡੀਵੀਆਰ ਵੀ ਲੈ ਗਏ ਚੱਕ ਕੇ ਜੀ ਸਾਡਾ, ਤੇ ਗੱਲੇ ਗੁੱਲੇ ਵੀ ਖਾਲੀ ਹੋਏ ਪਏ ਆ। ਸੀਗਾ ਉਹ ਚ ਵੀ ਪੰਦਰਾਂ ਵੀਹ ਹਜ਼ਾਰ ਰੁਪਇਆ ਕੈਸ਼।
ਜੀ।
ਤੇ ਇੱਥੋਂ ਏਅਰਪੋਰਟ ਲਾ ਪਤਾ ਲੱਗਦਾ ਜੀ ਪੰਜਾਬ ਦੇ ਹਾਲਾਤ ਖਰਾਬ ਹੀ ਆ ਜੀ, ਕੋਈ ਸੇਫ ਨਹੀਂ ਇੱਥੇ, ਠੀਕ ਹੈ ਨਾ।
ਹੂੰ ਇੱਕ ਪਾਸੇ ਪੁਲਿਸ ਵੱਲੋਂ ਪੀਸੀਆਰ ਵਧੀਆ ਦੀ ਜਿਹੜੀ ਕਿ ਵੱਡੇ ਵੱਡੇ ਗਸ਼ਤ ਦੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਨੇ, ਕਿਸ ਤਰ੍ਹਾਂ ਲੱਗ ਰਿਹਾ ਹੈਗਾ?
ਦਾਅਵੇ ਤਾਂ ਐ ਨਹੀਂ ਜੀ, ਹੁਣ ਸੇਫ ਸੇਫ ਤਾਂ ਕੁਝ ਲੱਗ ਨਹੀਂ ਰਿਹਾ ਜੀ।
ਹਾਂਜੀ।
ਜਿਵੇਂ ਹੁਣ ਬਾਹਰੋਂ ਉੱਪਰੋਂ ਜੰਗਲਾ ਪੱਟ ਕੇ ਅੰਦਰ ਲੈ ਗਏ ਜੀ, ਪੈ- ਪੈਪਾਂ ਲੱਗੀਆਂ ਹੋਈਆਂ ਸੀ ਉਹਦੇ, ਠੀਕ ਹੈ ਨਾ।
ਹੂੰ
ਸਾਨੂੰ ਤਾਂ ਕੋਈ ਸਮਝ ਨਹੀਂ ਆਉਂਦਾ ਵੀ ਸੇਫਟੀ ਕਿਵੇਂ ਰੱਖੀਏ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਤਾਂ ਇਹ ਹੈ ਜੀ ਵੀ ਜਿਹੜੇ ਆਹ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਫੜਿਆ ਜਾਵੇ, ਠੀਕ ਹੈ ਨਾ, ਗਾਂਹ ਚਲੋ ਹੋਰ ਕਿਸੇ ਦਾ ਨੁਕਸਾਨ ਨਾ ਹੋਵੇ।
ਹੂੰ ਬਿਲਕੁਲ ਬਿਲਕੁਲ। ਕਿੰਨੀਆਂ ਦੁਕਾਨਾਂ ਤੇ ਹੁਣ ਰਾਤ ਚੋਰੀ ਹੋਈ ਹੈ ਤੁਹਾਡੀ?
ਹਾਂਜੀ, ਰਾਤ ਤਾਂ ਹੁਣ ਤਾਂ ਜੀ ਸਾਨੂੰ ਆਹ ਨਾਲ ਗੁਆਂਢੀ ਹਰਬੰਸ ਲਾਲ ਕੇ ਜਾਂ ਸਾਡੇ ਇੰਨਾ ਹੀ ਪਤਾ ਲੱਗਿਆ, ਹਜੇ ਤਾਂ ਸ਼ਟਰ ਸ਼ੁਟਰ ਚੱਕਾਂਗੇ ਫਿਰ ਪਤਾ ਲੱਗੂਗਾ ਜੀ, ਲੋਕ ਚੱਕਣਗੇ ਜੀ।
ਦੇਖੋ ਜੀ, ਰਾਤ ਬਾਰਾਂ ਵਜੇ ਅਸੀਂ ਆਪਦੀ ਦੁਕਾਨ ਦੇ ਕੈਮਰੇ ਚੈੱਕ ਕੀਤੇ ਹੈ, ਉਦੋਂ ਸਹੀ ਚੱਲੀ ਜਾਂਦੇ ਸੀ ਜੀ। ਬਾਰਾਂ ਵਜੇ ਤੋਂ ਬਾਅਦ ਜੀ ਸਾਨੂੰ ਨਹੀਂ ਪਤਾ ਕਿਹੜੇ ਟਾਈਮ ਆਏ ਆ ਜੀ, ਕਿਹੜੇ ਟਾਈਮ ਨਹੀਂ ਆਏ। ਇਹ ਬਾਹਰ ਦਰਖਤ ਲੱਗਿਆ, ਸਾਡੇ ਹਿਸਾਬ ਨਾਲ ਦਰਖਤ ਉੱਤੋਂ ਦੀ ਚੜ੍ਹ ਕੇ ਜੀ ਸ਼ੀਸ਼ਾ ਤੋੜਿਆ, ਐ ਸ਼ੀਸ਼ਾ ਆਰਾਮ ਨਾਲ ਖੋਲ੍ਹਿਆ ਉਹਨੇ, ਬੇਖੌਫ ਹੋ ਕੇ ਸ਼ੀਸ਼ਾ ਖੋਲ੍ਹਿਆ ਜੀ। ਮੁੜ ਕੇ ਨਾਲ ਦੀ ਦੁਕਾਨ 'ਚੋਂ ਚੋਰੀ ਕੀਤੀ ਹੈ ਜੀ। ਮੁੜ ਕੇ ਇੱਧਰ ਦੀ ਸ਼ੈੱਡ ਉੱਤੋਂ ਦੀ ਚੜ੍ਹ ਕੇ ਜੀ ਸਾਡੇ ਅੰਦਰ ਆ ਗਿਆ ਜੀ, ਸਾਡੀ ਦੁਕਾਨ 'ਚੋਂ ਚੋਰੀ ਕੀਤੀ ਹੈ ਜੀ।
ਕਿੰਨਾ ਕੁ ਨੁਕਸਾਨ?
ਸਾਡਾ ਜੀ ਪੰਦਰਾਂ ਵੀਹ ਹਜ਼ਾਰ ਰੁਪਏ ਦਾ ਨੁਕਸਾਨ ਹੈ ਜੀ। ਡੀ ਵੀ ਆਰ ਲੈ ਗਿਆ ਜੀ, ਇੱਕ ਜਿਹੜਾ ਉਹ ਮੋਟਿਵ ਲੈ ਗਿਆ ਜੀ, ਗੱਲੇ 'ਚ ਸੀਗਾ ਜੀ ਪੰਜ ਚਾਰ ਸੌ ਰੁਪਇਆ ਬਸ ਉਹ ਲੈ ਗਿਆ ਜੀ।
ਜੀ, ਇਹ ਕੋਈ ਪਹਿਲਾ ਮਾਮਲਾ ਕਿ ਇਸ ਤੋਂ ਪਹਿਲਾਂ ਵੀ ਲਗਾਤਾਰ?
ਨਹੀਂ, ਇੱਥੇ ਸਾਡੀ ਦੁਕਾਨ ਤੇ ਜ਼ਿੰਦਗੀ ਸਾਡੇ ਪਹਿਲਾ ਮਾਮਲਾ ਹੀ ਹੈ ਜੀ, ਪਰ ਇੱਥੇ ਨਾਲ ਹੀ ਲੱਗਦਾ ਚੈਨਾ ਬਾਜ਼ਾਰ ਆ ਜੀ। ਚੈਨੇ ਬਾਜ਼ਾਰ ਚਾਰ ਪੰਜ ਦੁਕਾਨਾਂ ਦੀ ਚੋਰੀ ਪਹਿਲਾਂ ਹੁਣ ਪੰਜ ਚਾਰ ਦਿਨ ਪਹਿਲਾਂ ਹੋਈ ਹੈ ਜੀ।
ਬਹੁਤ ਹੀ ਮਾੜੀ ਘਟਨਾ ਜੀ ਇਹ। ਸਰਕਾਰ ਦਾਅਵੇ ਕਰਦੀ ਹੈ ਵੀ ਅਸੀਂ ਐਂ ਕਰਤਾ ਜੀ, ਉਹ ਕਰਤਾ, ਪਰ ਮੈਂ ਕਹਿੰਦਾ ਵੀ ਸਰਕਾਰ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਉਹ ਇਸ ਗੱਲ ਤੇ ਪੁਰਜੋਰ ਧਿਆਨ ਦੇਣਾ ਚਾਹੀਦਾ ਉਹਨੂੰ ਜੀ।
ਪੁਲਿਸ ਵੱਲੋਂ ਵੀ ਗਸ਼ਤ ਕਰਨ ਦੇ ਦਾਅਵੇ ਕੀਤੇ ਜਾਂਦੇ ਨੇ ਪੀਸੀਆਰ ਵੱਲੋਂ?
ਨਹੀਂ ਜੀ, ਅਸੀਂ ਪੁਲਿਸ ਵੱਲੋਂ ਕੋਈ ਦਾਅਵਾ ਨਹੀਂ ਦੇਖਿਆ ਜੀ। ਐਵੇਂ ਤੁਹਾਨੂੰ ਝੂਠ ਮਾਰਦੀ ਜੀ ਵੀ ਇੱਥੇ ਗਸ਼ਤ ਕਰਦੇ ਆ ਜੀ। ਅੱਗੇ ਤਾਂ ਹੂਟਰ ਵੱਜਦੇ ਹੁੰਦੇ ਸੀ ਜੀ, ਹੁਣ ਉਹ ਵੀ ਨਹੀਂ ਵੱਜਦੇ ਜੀ, ਮਹੀਨਾ ਹੋ ਗਿਆ ਜੀ, ਡੇਢ।
ਦੋ ਦੁਕਾਨਾਂ ਨੂੰ ਨਹੀਂ ਜੀ, ਸੈਂਕੜੇ ਦੁਕਾਨਾਂ ਨੂੰ ਬਣਾਇਆ ਜਾਂਦਾ ਨਿਸ਼ਾਨਾ। ਇਹ ਤਾਂ ਦੇਖੋ, ਰਾਤ ਨੂੰ ਨਿਸ਼ਾਨਾ ਬਣਾਇਆ ਗਿਆ, ਨੇੜੇ ਬੈਂਕ ਵੀ ਹੈ, ਸ਼ਰਾਬ ਦਾ ਠੇਕਾ ਵੀ ਹੈ, ਦਸ ਗਿਆਰਾਂ ਵਜੇ ਤੱਕ ਰੌਣਕ ਰਹਿੰਦੀ ਹੈ, ਤੇ ਫਿਰ ਵੀ ਇੱਥੇ ਉੱਤੋਂ ਦੀ ਜਾਂ ਪੌੜੀਆਂ ਭੰਨ ਕੇ ਦੋ ਤਿੰਨ ਦੁਕਾਨਦਾਰਾਂ ਦਾ ਨੁਕਸਾਨ ਕੀਤਾ ਗਿਆ। ਮੈਂ ਕਹਿੰਦਾ ਜੀ, ਇੱਥੇ ਦਿਨ ਦਿਹਾੜੇ ਵੀ ਸੁਰੱਖਿਅਤ ਨਹੀਂ। ਕਿਸੇ ਦਾ ਕੋਈ ਵਾਟਰ ਕੂਲਰ, ਕਿਸੇ ਦਾ ਕੋਈ ਪਲਾਸ, ਪੇਚਕਸ, ਬੱਠਲ, ਬਾਲਟੀ, ਕਹੀ, ਕੋਈ ਸਟੈਂਡ, ਕੋਈ ਵੀ ਚੀਜ਼ ਰਹਿ ਜੇ, ਕੋਈ ਸੀਵਰ ਦਾ ਢੱਕਣ, ਉਹ ਵੀ ਇੱਥੋਂ ਚੱਕ ਕੇ ਲੈ ਜਾਂਦੇ ਆ। ਤੇ ਮਤਲਬ ਕੀ ਬੰਦਾ ਕਰੇ ਤੇ ਕੀ ਨਾ ਕਰੇ? ਕੀ ਵਾਟਰ ਕੂਲਰ ਕੀ ਹੈ, ਕੀ ਚੀਜ਼ ਆ ਜਿਹੜੀ ਆਪਾਂ ਲੋਕਾਂ ਵਾਸਤੇ ਪਾਣੀ ਪੀਣ ਵਾਸਤੇ ਰੱਖਦੇ ਆ, ਉਹ ਵੀ ਲੈ ਜਾਂਦਾ ਕੋਈ ਚੱਕ ਕੇ, ਕੋਈ ਸੀਵਰ ਦਾ ਢੱਕਣ ਲੈ ਜਾਂਦਾ।
ਜਿਹੜਾ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਵੱਡੇ ਵੱਡੇ ਸੁਰੱਖਿਆ ਤੋਂ ਲੈ ਕੇ ਦਾਅਵੇ ਕੀਤੇ ਜਾਂਦੇ, ਕਿਸ ਤਰ੍ਹਾਂ ਲੱਗ ਰਿਹਾ?
ਦੇਖੋ ਜੀ, ਹੁਣ ਜੇ ਸਾਡੇ ਸਾਹਮਣੇ ਦਾ ਯਾਰ ਦੋਸਤਾਂ ਦੇ, ਆਂਢੀ ਗੁਆਂਢੀ ਦੇ ਐ ਨੁਕਸਾਨ ਹੋਈ ਜਾਂਦੇ ਆ, ਉਹ ਦਾਅਵੇ ਤਾਂ ਸਾਨੂੰ ਖੋਖਲੇ ਹੀ ਲੱਗਦੇ ਆ, ਕੀ ਗੱਲ ਲੱਗਦੇ ਆ? ਸਾਨੂੰ ਤਾਂ ਇਹ ਸੁਰੱਖਿਆ ਨਾਲ ਹੀ ਗੱਲ ਹੈ। ਅਸੀਂ ਦੁਕਾਨਦਾਰ ਆ ਸਾਰੇ, ਅਸੀਂ ਟੈਕਸ ਭਰਦੇ ਆ, ਏ ਟੂ ਜ਼ੈਡ ਅਸੀਂ ਕਾਨੂੰਨ ਨੂੰ ਮੰਨਦੇ ਆ, ਫਿਰ ਸਾਡੇ ਨਾਲ ਆਹ ਕੁਝ ਵਾਪਰਦਾ, ਕੀ ਕਰੀਏ ਦੱਸੋ?
ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜਾ ਹੈਗਾ ਚੋਰਾਂ ਨੂੰ ਪੁਲਿਸ ਕਿੰਨੀ ਜਲਦੀ ਕਾਬੂ ਕਰਦੀ ਹੈ, ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ। ਕੈਮਰਾਮੈਨ ਸੰਜੀਵ ਗੋਇਲ ਦੇ ਨਾਲ ਵਿਪਨ ਗੋਇਲ, India News ਪੰਜਾਬ।